ਤਰਨਤਾਰਨ ਜ਼ਿਮਨੀ ਚੋਣ ਦੇ ਉੱਤੇ ਲਗਾਤਾਰ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਲਗਾਤਾਰ ਅੱਗੇ ਵਧਦੀ ਹੋਈ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ। 10ਵੇਂ ਗੇੜ ਦੀ ਗਿਣਤੀ ਵੀ ਜੋ ਕਿ ਹੋ ਚੁੱਕੀ ਹੈ, ਜਿਸ ਦੇ ਵਿੱਚ 7294 ਜੋ ਕਿ ਵੋਟਾਂ ਦੇ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੀ ਗਿਣਤੀ ਲਗਾਤਾਰ ਜੋ ਕਿ ਰੁਝਾਨ ਆ ਰਹੇ ਨੇ। ਦੱਸਦੇ ਕਿ ਪਹਿਲੇ ਤਿੰਨ ਰੁਝਾਨਾਂ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਦੇ ਉੱਤੇ ਰਹੇ ਨੇ ਤੇ ਪਰ ਚੌਥੇ ਰੁਝਾਨ ਦੇ ਵਿੱਚ ਬਾਜ਼ੀ ਪਲਟ ਜਾਂਦੀ ਹੈ ਤੇ ਪਹਿਲੇ ਸਥਾਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਸਥਾਨ ਦੇ ਉੱਤੇ ਆ ਜਾਂਦੇ ਨੇ। ਤੇ ਹੁਣ ਤੱਕ ਤੁਹਾਨੂੰ ਦੱਸ ਦਈਏ ਕਿ 10 ਰੁਝਾਨ ਜਨਤਕ ਹੋ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਵੀ ਲਗਾਤਾਰ ਲੀਡ ਬਣਾਏ ਹੋਏ ਨੇ। ਹਾਲਾਂਕਿ ਅੰਕੜੇ ਅਜੇ ਬਾਕੀ ਨੇ, ਪਰ ਤੁਹਾਨੂੰ ਦੱਸ ਦਈਏ ਕਿ 6 ਰਾਊਂਡਾਂ ਦੇ ਵਿੱਚ ਤਸਵੀਰ ਜੋ ਸਪਸ਼ਟ ਹੋਵੇਗੀ, ਕਿਉਂਕਿ ਹਜੇ 6 ਰਾਊਂਡ ਹਜੇ ਬਾਕੀ ਨੇ। ਇਹਨਾਂ ਰਾਊਂਡਾਂ ਦੇ ਵਿੱਚ ਸਪਸ਼ਟ ਹੋਵੇਗਾ ਕਿ ਕਿਸ ਦੇ ਹੱਥ ਦੇ ਵਿੱਚ ਕਮਾਨ ਆਵੇਗੀ। ਇਹ ਜਿਹੜੀ ਕਿ ਦੱਸਦੇ ਕਿ ਇੱਥੇ ਕਿਸ ਦੇ ਸਿਰ ਦੇ ਉੱਤੇ ਤਾਜ ਸਜੇਗਾ, ਇਹ ਤਾਂ ਇਹ 6 ਰਾਊਂਡ ਹੀ ਦੱਸ ਸਕਣਗੇ। ਲੇਕਿਨ ਸ਼ੁਰੂਆਤੀ ਰੁਝਾਨਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਰੁਝਾਨ ਦੇ ਵਿੱਚ ਅਕਾਲੀ ਦਲ ਨੂੰ ਜੋ ਕਿ 2910 ਵੋਟਾਂ ਮਿਲੀਆਂ ਤੇ ਆਮ ਆਦਮੀ ਪਾਰਟੀ ਨੂੰ 2285 ਤੇ ਕਾਂਗਰਸ ਨੂੰ 1379 ਤੇ ਵਾਰਿਸ ਪੰਜਾਬ ਦੇ 1005 ਤੇ ਭਾਜਪਾ ਨੂੰ 282। ਯਾਨੀ ਕਿ ਇਹ ਪਹਿਲੇ ਰੁਝਾਨ ਦੀ ਮੈਂ ਗੱਲ ਕਰ ਰਹੀ ਹਾਂ, ਪਰ ਹੁਣ ਤੀਜੇ ਰੁਝਾਨ ਤੱਕ ਅਕਾਲੀ ਦਲ ਅੱਗੇ ਸੀਗੀ, ਪਰ ਚੌਥੇ ਰੁਝਾਨ ਦੇ ਵਿੱਚ ਬਾਜ਼ੀ ਇੱਕਦਮ ਪਲਟ ਜਾਂਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜੋ ਕਿ 10ਵੇਂ ਰੁਝਾਨ ਦੇ ਵਿੱਚ ਵੀ 26,892 ਵੋਟਾਂ ਦੇ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ, ਵੱਡੀ ਲੀਡ ਦੇ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤੇ ਅਕਾਲੀ ਦਲ ਜੋ ਕਿ 19,598 ਤੇ ਵਾਰਿਸ ਪੰਜਾਬ ਦੇ, ਜੀ ਹਾਂ, ਦਿਲਚਸਪ ਵਾਲੀ ਗੱਲ ਇਹ ਹੈ ਕਿ ਵਾਰਿਸ ਪੰਜਾਬ ਦੇ ਜੋ ਕਿ ਚੌਥੇ ਸਥਾਨ ਦੇ ਉੱਤੇ ਸੀਗੇ, ਉਹ ਤੀਜੇ ਸਥਾਨ ਦੇ ਉੱਤੇ ਆ ਚੁੱਕੇ ਨੇ ਤੇ ਲਗਾਤਾਰ ਕਾਂਗਰਸ ਨੂੰ ਪਿੱਛੇ ਛੱਡਦੇ ਹੋਏ ਵਾਰਿਸ ਪੰਜਾਬ ਦੇ ਜਿਹੜੇ ਉਮੀਦਵਾਰ ਨੇ ਉਹ 11,793 ਵੋਟਾਂ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ ਕਾਂਗਰਸ ਜੋ ਕਿ 10,139 ਤੇ ਭਾਜਪਾ 3659, ਯਾਨੀ ਕਿ ਭਾਜਪਾ ਸਭ ਤੋਂ ਘੱਟ, ਯਾਨੀ ਕਿ ਪਿੱਛੇ ਹੈਗੀ ਹੈ। ਦੱਸ ਦਈਏ ਕਿ ਵੋਟਾਂ ਦੀ ਗਿਣਤੀ ਦੇ ਕੁੱਲ 16 ਰਾਊਂਡ ਹੋਣਗੇ ਤੇ 10 ਰਾਊਂਡ ਹੋ ਚੁੱਕੇ ਨੇ ਤੇ 6 ਰਾਊਂਡ ਹਜੇ ਬਾਕੀ ਨੇ। ਤਾਂ ਜ਼ਿਮਨੀ ਚੋਣ ਦੇ ਵਿੱਚ ਕੁੱਲ 15 ਉਮੀਦਵਾਰ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚੋਂ 4 ਰਿਵਾਇਤੀ ਪਾਰਟੀਆਂ ਨੇ ਤੇ 2 ਰਜਿਸਟਰਡ ਪਾਰਟੀਆਂ ਨੇ ਤੇ 9 ਆਜ਼ਾਦ ਉਮੀਦਵਾਰ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਸੀਟ ਦੇ ਉੱਤੇ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਤੇ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ, ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਜੋ ਕਿ ਸੁਖਵਿੰਦਰ ਕੌਰ ਤੇ ਭਾਜਪਾ ਤੋਂ ਹਰਮੀਤ ਸਿੰਘ ਸੰਧੂ ਦੇ ਵਿਚਕਾਰ। ਇਸ ਤੋਂ ਇਲਾਵਾ ਜੋ ਕਿ ਸਭ ਤੋਂ ਚਰਚਾ ਦੇ ਵਿੱਚ ਹੈ, ਜੋ ਕਿ ਹੁਣ ਕਾਂਗਰਸ ਨੂੰ ਪਿੱਛੇ ਪਛਾੜਦੀ ਹੋਈ ਤੀਜੇ ਸਥਾਨ ਦੇ ਜੋ ਕਿ ਨੰਬਰ ਦੇ ਉੱਤੇ ਆ ਚੁੱਕੀ ਹੈ, ਆਜ਼ਾਦ ਉਮੀਦਵਾਰ ਮਨਦੀਪ ਸਿੰਘ ਵੀ ਚੋਣਾਂ ਦੇ ਵਿੱਚ ਵੱਡਾ ਉਲਟਫੇਰ ਹੋ ਸਕਦਾ ਹੈਗਾ। ਅਜੇ ਕੁਝ ਵੀ ਕਹਿਣਾ ਸੰਭਵ ਨਹੀਂ ਹੋਵੇਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ 6 ਰਾਊਂਡ ਹਜੇ ਹੋਰ ਬਾਕੀ ਨੇ। ਹਰਮੀਤ ਸਿੰਘ ਸੰਧੂ, ਆਮ ਆਦਮੀ ਪਾਰਟੀ, ਜੋ ਕਿ 26,892 ਵੋਟ ਉਹਨਾਂ ਨੂੰ ਮਿਲ ਚੁੱਕੀ ਹੈ ਤੇ ਹਰਮੀਤ ਸਿੰਘ ਸੰਧੂ ਜੋ ਕਿ ਉਹ 7294 ਵੋਟਾਂ ਤੋਂ ਅੱਗੇ ਨਜ਼ਰ ਆ ਰਹੇ ਨੇ। ਇੰਨੇ ਫਰਕ ਦੇ ਨਾਲ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ ਕੁੱਲ ਵੋਟ ਉਹਨਾਂ ਨੂੰ 26,892 ਜੋ ਕਿ ਵੋਟ ਪੈ ਚੁੱਕੀ ਹੈ ਤੇ ਸੁਖਵਿੰਦਰ ਕੌਰ ਅਕਾਲੀ ਨੂੰ ਕੁੱਲ ਵੋਟਾਂ ਦੀ ਗਿਣਤੀ ਜੇਕਰ ਗੱਲ ਕੀਤੀ ਜਾਵੇ ਤਾਂ 19,598। ਪਰ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਨੂੰ ਪਿੱਛੇ ਪਛਾੜਦੇ ਹੋਏ ਮਨਦੀਪ ਸਿੰਘ ਖਾਲਸਾ ਹੁਣ ਤੀਜੇ ਸਥਾਨ ਦੇ ਉੱਤੇ ਆ ਚੁੱਕੇ ਨੇ। ਹਾਲਾਂਕਿ ਚੌਥੇ ਸਥਾਨ ਦੇ ਉੱਤੇ ਸੀਗੇ, ਤਾਂ ਕੁਝ ਵੀ ਹੋ ਸਕਦਾ ਹੈ। ਹਜੇ 6 ਰਾਊਂਡ ਹਜੇ ਬਾਕੀ ਨੇ ਤੇ 6 ਰਾਊਂਡ ਹੀ ਦੱਸਣਗੇ ਕਿ ਕਿਸ ਦੇ ਸਿਰ ਤੇ ਤਾਜ ਸਜੇਗਾ, ਤਰਨਤਾਰਨ ਦਾ ਤਾਰੂ ਕੌਣ ਬਣੇਗਾ, ਤਰਨਤਾਰਨ ਦੀ ਕਮਾਨ ਕਿਸ ਦੇ ਹੱਥ ਦੇ ਵਿੱਚ ਹੋਵੇਗੀ।